ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਪਤਾ ਕਰਦਾ ਮਿੱਤਰੋ, ਤੇ ਕਰ ਦਈਏ ਵਲੌਗ ਦੀ ਸਟਾਰਟਿੰਗ ਆਪਾਂ ਸੁਬਾ ਸੁਬਾ। ਤੇ ਗੱਲ ਜੀ ਨਹੀਂ ਆਉਂਦੀ ਕੋਈ ਵੀ। ਤੇ ਚੱਲਦੇ ਹਾਂ ਵੀ ਉੱਥੇ ਆਪਾਂ ਤਾਂ ਚੱਕੀ ਤੇ ਚੱਲੇਗੇ ਤੇ ਆਟਾ ਦਾਣਾ ਚੱਕ ਲਈਏ ਲਾ ਕੇ ਆਪਾਂ ਦਲਜੀਤ ਕੋਲੋਂ, ਤੇ ਫੇਰ ਚੱਲਾਂਗੇ ਮਨਪ੍ਰੀਤ ਕੋਲੇ ਤੇ ਕਰਦੇ ਹਾਂ ਕੋਈ ਅੱਜ ਨਵਾਂ ਕੋਈ ਹੋਰ ਦਿਖਾਉਣੇ ਆ ਉਹਨੂੰ ਪ੍ਰੋਜੈਕਟ ਕੋਈ ਹੋਰ। ਬਾਕੀ ਜੋ ਤੁਹਾਨੂੰ ਪਤਾ ਹੀ ਆ, ਆਪਾਂ ਮੋਟਰਸਾਈਕਲ ਲਈ ਜਾਂਦਾ ਗਾ, ਠੀਕ ਆ। ਹੁਣ ਉਹਦੇ ਕੋਲੇ ਫਿਰ ਫਿਰਿਆ ਕਰਾਂਗੇ, ਜਾਇਆ ਕਰਾਂਗੇ ਰਾਉਂਡਿੰਗਾਂ ਮਾਰਨ। ਤੇ ਚਲੋ ਵੀ ਚੱਲਦੇ ਆਂਗੇ ਤੇ ਤੁਹਾਨੂੰ ਫੇਰ ਦਿਖਾਉਣੇ ਆਂਗੇ। ਕੇਰਾਂ ਮਾਲਾ ਕਬੂਤਰ ਕਬਾਤਰ ਵੇਖ ਲਈਏ ਆਪਣੇ। ਤੇ ਚਲੋ ਤੁਹਾਨੂੰ ਦਿਖਾਈ ਦੇ, ਫੇਰ ਦਿਖਾਉਣੇ ਆਂਗੇ। ਹਾਂਜੀ ਮਿੱਤਰੋ, ਤੇ ਕਰੋ ਚੈੱਕ ਆਪਣੇ ਕਬੂਤਰ ਨੂੰ। ਦੇਖੀਏ ਅੱਜ ਆਂਡੇ ਉਂਡੇ ਕਿਵੇਂ ਕੁਝ ਆ, ਕੀ ਹਿਸਾਬ ਕਿਤਾਬ ਇਹਨਾਂ ਦਾ। ਜਿੰਨਾ ਚਿਰ ਦਾਣੇ ਤੇ ਮੁਕਾਉਂਦੇ ਨਹੀਂ, ਓਨਾ ਚਿਰ ਪਾਉਂਦਾ ਨਹੀਂ, ਸਿੱਧਾ ਹੀ ਹਿਸਾਬ ਆ। ਉਧਰ ਕਬੂਤਰ ਬੈਠਾ ਹੈ ਤੇ ਉਧਰ ਵੀ ਕਬੂਤਰ ਹੀ ਬੈਠਾ ਹੈ। ਦੋਨੇ ਕਬੂਤਰ ਨਾਲ ਬੈਠੇ ਨੇ ਸਾਈਡ ਤੇ ਜੀ। ਤੇ ਆਹ ਤਿੰਨ ਤਿੰਨ ਛੇ ਪੂਰੇ ਆ। ਮਿੱਤਰਾਂ ਨੇ ਕੰਮ ਬਿੱਲੋ ਉਹ ਕੱਢਿਆ ਨਹੀਂ ਜਿਹੜੇ ਅੜ ਗਏ ਲੋਕਾਂ ਤੋਂ। ਪਾਣੀ ਬੋਲ ਦਈਏ, ਚਲੋ ਪਾਣੀ ਚੇਂਜ ਕਰ ਦਿੰਦੇ ਗੇ। ਆਏ ਹਾਏ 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 ਦੁਗੜਾ ਕਿਵੇਂ ਆਏ ਓਏ ਯਾਰ, ਤੇ ਭੰਨਣਾ ਦੇ ਓ ਯਾਰ। ਠੀਕ ਹੈ, ਤੇ ਇੱਕ ਮਿੰਟ ਬਈ, ਫਲੈਸ਼ ਨਹੀਂ ਜਗਦੀ ਮਾੜੀ, ਫੋਨ ਦੀ ਫਲੈਸ਼ ਜਗਾ ਕੇ ਤੁਹਾਨੂੰ ਫੇਰ ਦਿਖਾਉਣੇ ਗੇ। ਲਓ ਬਈ, ਹੁਣ ਚੱਲੀ ਨਾ ਫਲੈਸ਼, ਬਣੀ ਗੱਲ ਹੁਣ। ਮੈਂ ਵੀ ਕਿਹਾ ਦੀਂਹਦੇ ਕਿਉਂ ਨਹੀਂ ਆਂਡੇ ਉਂਡੇ ਜੀ। ਲੈ, ਇਹਨੇ ਦੋਨੇ ਆਂਡੇ ਲਾ ਲਏ। ਠੀਕ ਆ, ਓਕੇ ਰਿਪੋਰਟ ਹੈਗੀ। ਆਹ ਜੋੜੀ ਬੈਠੀ ਅੱਡ, ਆਹ ਬੈਠੀ ਅੱਡ, ਸਿਆਣੀ ਹੋ ਗਈ, ਅੱਗੇ ਆਪਸ ਵਿੱਚ ਲੜੀ ਜਾਂਦੀ ਹੁੰਦੀ ਸੀ। ਤੇ ਆਹ ਦੂਜੇ ਬੈਠੇ ਸੱਬਲ ਗਏ ਕਰਕੇ, ਸਾਡੇ ਨਾਲ ਦੀ ਆ ਵੀ ਕੱਲਮ ਕੱਲੀ ਆ। ਜਿਹਦੀਆਂ ਜੋੜੀਆਂ ਹੈਗੀਆਂ ਹੈਗੀਆਂ, ਉਹ ਬੈਠੇ ਜੋੜੀਆਂ ਵਾਲੇ ਤਾਂ ਆ ਮੇਰੇ ਤੇ ਮਨਪ੍ਰੀਤ ਦੇ ਨਾਲ ਦੇ ਆ। ਜਿਹੜੇ ਉਹੀ ਹੈ, ਫੋਕੇ ਹੀ ਰਮਨ। ਹਾਂ ਚਲੋ ਕੋਈ ਨਹੀਂ ਮਿੱਤਰੋ, ਦਿਖਾਉਣੇ ਆ ਜਾਂ ਚੱਕੀ ਤੇ ਜਾ ਆਈਏ, ਆਟਾ ਦਾਣਾ ਚੱਕ ਲਈਏ, ਫੇਰ ਕਰਾਂਗੇ ਤੁਹਾਡੇ ਨਾਲ ਸ਼ੇਅਰ। ਪਾਣੀ ਨਾ ਪਾ ਦਈਏ ਪਹਿਲਾਂ ਯਾਰ, ਚਲੋ ਪਾਣੀ ਪਾ ਦਈਏ, ਤੁਹਾਨੂੰ ਫੇਰ ਦਿਖਾਉਣਾ ਮੈਂ। ਲਓ ਬਈ, ਨਿੱਘਾ ਪਾਣੀ ਪਾ ਲਿਆ ਏ ਤੇ ਪਾ ਦਈਏ ਧੋ ਧਾ ਕੇ ਵਧੀਆ ਭਾਂਡਾ।
ਆਜੋ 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 ਆਜੋ। ਲਓ ਵੀ, ਪਾਣੀ ਵਾਲਾ ਕੰਮ ਨਿਬੇੜਤਾ। ਕਿਹੜਾ ਹਜੇ ਬਾਜਰਾ ਬੂਜਰਾ ਵਿੱਚ ਪਿਆ, ਮੱਕੀ ਥੋੜੀ ਜਿਹੀ, ਤੇ ਇਹਨਾਂ ਨੂੰ ਇਹ ਖਾਣ ਤੇ ਆਪਾਂ ਫੇਰ ਇਹਨੂੰ ਦਾਣੇ ਪਾਵਾਂਗੇ। ਦਾਣੇ ਹੁਣ ਆਪਾਂ ਇਹਨੂੰ ਹੱਥ ਨਹੀਂ ਪਾਵਾਂਗੇ ਨਾ, ਜੇ ਆਪਾਂ ਹੁਣ ਪਾਤੇ ਇਹਨਾਂ ਨੇ ਖਰਾਬ ਕਰਨਗੇ ਮੁੜ ਕੇ ਸਾਰੇ ਇਹ। ਇਹਨਾਂ ਨੇ ਖਾਣੇ ਤਾਂ ਹੈ ਨਹੀਂਗੇ, ਲੱਤ ਬਿੱਠਾਂ ਮਾਰਨਗੇ ਵਿੱਚ, ਖਰਾਬ ਕਰਨਗੇ। ਤੇ ਹੁਣ ਕਿਹੜਾ ਆਪਾਂ ਕਰ ਲਈਏ ਕੰਮ ਧੰਦੇ ਆ ਦੋ ਚਾਰ, ਤੇ ਤੁਹਾਨੂੰ ਫੇਰ ਦਿਖਾਉਣੇ ਆ ਵੀ ਕੀ ਪ੍ਰੋਸੈਸ ਆ, ਪ੍ਰੋਸੈਸਿੰਗ ਆ ਅਗਲੀ ਪ੍ਰੋਸੈਸਿੰਗ। ਠੀਕ ਹੈ, ਕੋਈ ਨਹੀਂ, ਬਾਅਦ ਚ ਕਰਦੇ ਆ ਬਈ। ਲਓ ਬਈ, ਆ ਗਏ ਇੱਧਰ ਘਰੇ ਤੇ ਗੇਟ ਖੋਲ ਦੇ ਪ੍ਰਧਾਨ। ਗੇਟ ਨਹੀਂ ਖੋਲਦੇ, ਮੈਨੂੰ ਬਾਹਰ ਕੱਢ ਕੇ ਲੌਕ ਲਾਤਾ, ਚਾਬੀ ਖੋਲੀ ਮੈਥੋਂ ਇਹਨਾਂ ਨੇ ਮੁੰਡਿਆਂ ਨੇ ਬਈ। ਓ ਚਾਚਾ, ਦੇਖ ਤੈਨੂੰ ਵਾਇਰਲ ਕਰਦਾ। ਓਏ, ਇੱਕੋ ਹੀ ਗੱਲ ਕਰ ਪਈ ਓਏ, ਧੁੰਦ ਬੜੀ ਐ। ਕਿੱਥੇ ਰਹਿ ਗਿਆ? ਛੇਤੀ ਆ। ਆਉਂਦਾ ਹੀ ਨਹੀਂ। ਆ ਜਾ ਆ ਜਾ ਮੁੰਡਿਆ, ਤੈਨੂੰ ਅੱਖੀਆਂ ਉਡੀਕਦੀਆਂ। ਤੇਰੀ ਇੱਥੋਂ ਆਉਂਦੇ ਦੀ ਵੀਡੀਓ ਬਣਾ ਦਾਂ? ਹਾਂ, ਫੇਰ ਤਾਂ ਖੋਲ ਲੈਂਦਾ ਮੈਂ, ਜੇ ਨਾ ਲੱਗੇ ਤਾਂ। ਚਲੋ ਫੇਰ ਦਿਖਾਉਣੇ ਨੂੰ, ਆਉਣ ਦੇ ਕਰਾਉਣ। ਚਾਚਾ ਪਲ ਸਤਿ ਸ਼੍ਰੀ ਅਕਾਲ। ਆ ਕਿਉਂ ਰੰਗ ਰੱਖੀ ਬਾਬੇ?
ਕਿਹਦਾ?
ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਯਾਰ।
ਗੁੱਡ ਆਈ ਜਮਾ ਮਹਾਰਾਜ, ਓਕੇ ਰਿਪੋਰਟਾਂ ਜੀ।
ਕਿਹੜੇ ਆ ਹੁੰਦਾ, ਕਿਹੜੀ ਕੰਪਨੀ ਦਾ ਹੈ?
ਇਹ ਯਾਰ ਪਤਾ ਨਹੀਂ ਕਿਹੜਾ ਯਾਰ, ਇੰਨਾ ਤਾਂ ਨਹੀਂ ਪਰ ਕੈਮਰਾ ਪ੍ਰੋਟੈਕਟਰ ਹੈ।
ਕੈਮਰਾ ਪ੍ਰੋਟੈਕਟਰ ਪ੍ਰੋਟੈਕਟਰ ਹੁਣ ਕੈਮਰੇ ਕਿਹਨੂੰ ਖੋਲ੍ਹ ਦੇ ਵਿੱਚ ਦੀ
ਇਹਨੂੰ ਖੋਲ ਨਾ ਲਈਏ। ਕੈਮਰੇ ਬਹੁਤ ਸੋਹਣਾ ਨੇ।
ਬੈਂਚ। ਚੱਲ ਬਈ ਲਾ ਲਈਏ।
ਐ ਸ਼ੱਕ ਵੱਜ ਗਈ, ਹੁਣ ਨਹੀਂ ਲਾਉਂਦੇ।
ਬਸ ਹੁਣ ਨਹੀਂ ਦਿਖਾਉਂਦੇ ਵੀ ਤੁਹਾਨੂੰ, ਛਿੱਕ ਵੱਜ ਗਈ। ਲਓ ਬਈ, ਆ ਗਏ ਲੰਬੀ। ਤੇ ਹੁਣ ਅੱਜ ਬਹੁਤ ਤਗੜਾ ਕੰਮ ਕਰਨਾ ਹੈ।
ਆ ਕੀ ਖੜਾ ਆ ਇਹਦੀ ਜ਼ੂਮ ਕਰ।
ਉਹ ਕਿਹੜਾ ਖੜਾ ਭਾਵੇਂ ਮੁਸਲਮਾਨ ਜਾਏ ਹੈ।
ਉਹ ਜ਼ੂਮ ਕਰ। ਉਹ ਜੀ ਰਾਵਣ ਦੀ ਉਹ
ਉਹ ਰਾਵਣ ਸੀ ਉਹ।
ਮੋੜ ਲਾ ਭਰਾਵਿਆ।
ਅਰੇ ਇੱਥੋਂ ਆਪਾਂ ਜਾਣਾ ਕਿੱਥੇ ਹੁਣ? ਚੰਨੂ, ਚੰਨੂ ਜਾਣਾ ਭਗਤ ਬਾਈ, ਕੁੱਤੀ ਛੱਡ ਕੇ ਆਉਣੀ ਹੈ, ਠੀਕ ਹੈ?
ਭਗਤਾ ਭਾਈ।
ਕੁੱਤੀ ਛੱਡ ਕੇ ਫੇਰ ਜਾਣਾ
ਉਹ ਚਿੱਟੀ ਦਾ ਕਿਤੇ ਆਪਾਂ ਨੂੰ ਖਾ ਜਾ, ਵੇਖਿਆ ਸੀ ਉਹਤੇ?
ਹੈ।
ਉਹ ਚਿੱਟੀ ਦਾ ਉਹ ਕਿਤੇ ਆਪਾਂ ਨੂੰ ਖਾ ਜਾ ਘਰ ਚ।
ਨਹੀਂ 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 ਖਾਂਦੀ।
ਦੇਖੀ ਸੀ ਉਹਤੇ?
ਹਾਂ ਵੇਖੀ, ਆਪਾਂ ਤਾਂ ਤਿੰਨੇ ਗਏ ਸੀ ਆਪਾਂ ਤੇ।
ਜਾਊ ਬਾਬੇ ਦੀ ਮੁੱਛ ਤੇ ਜ਼ੂਮ ਕਰ।
ਬਾਬੇ ਨੂੰ ਜ਼ੂਮ ਕਰ ਦਈਏ, ਬਾਬਾ ਮੁੱਛਾਂ ਨੂੰ ਵੱਟ ਦਿੰਦਾ ਹੈ।
ਮੋੜ ਲਾ।
ਤੇ ਉਦੋਂ ਬਾਅਦ ਜਾਣਾ ਆਪਾਂ ਉੱਥੇ ਬਾਬਾ ਫਰੀਦ ਕਾਲਜ ਚ ਫੀਸ ਭਰ ਕੇ ਆਉਣੀ ਹੈ।
ਮੇਰੀ ਵੀ
ਨਜ਼ਾਰਾ ਲੈ ਕੇ ਆਉਣ ਵਾਲਾ ਭੈਣ ਨੇ। ਚੰਗਾ, ਤੇ ਚੱਲਦੇ ਆ, ਮਨਪ੍ਰੀਤ ਨੂੰ ਚੱਕ ਲਈਏ, ਉਹ ਕਰੀ ਜਾਂਦਾ ਹਾਂ ਵਲੌਗਿੰਗ ਕਰਨ।
ਹਾਂਜੀ, ਚੱਲ ਪਏ ਮਹਾਰਾਜ।
ਚੱਲ ਪਏ
ਅੱਜ ਸਾਨੂੰ ਕਾਰ ਮਿਲੀ ਹੈ ਸਾਡੇ ਵਰਗੀ, ਸਾਡੇ ਲੈਵਲ ਦੀ ਕਾਰ ਹੈ।
ਹਾਂ
ਮਗਰ ਮਗਰ ਦਿਖਾਓ ਡਿੱਗੀ ਚ।
ਮਗਰ ਸਾਡੀ ਡੌਗ ਡਾਊਨ ਆ ਬੇਟਾ ਪੁੱਤੂ, ਕੋਈ ਚੱਕਰ ਨਹੀਂ ਚੱਲਦਾ ਤੈਨੂੰ ਵਿਦਾ ਕਰਕੇ ਆਉਣੇ ਆ।
ਵੀ ਪਹਿਲਾਂ ਆਪਾਂ ਜਾਣਾ ਕਿਹੜੇ ਥਾਂ ਹੁਣ ਬਈ ਕਰਨ ਵੀਰ?
ਬੀਕਾਨੇਰ।
ਬਠਿੰਡੇ ਚੱਲਾਂਗੇ ਸਿੱਧਾ, ਸਿੱਧਾ ਬਠਿੰਡੇ। ਹਾਂ, ਉਦੋਂ ਬਾਅਦ ਉਦੋਂ ਬਾਅਦ ਭਗਤਾ ਭਾਈ ਕਾ, ਤੇ ਉਦੋਂ ਬਾਅਦ ਰੋਡ, ਰੋਡ ਤੋਂ ਬਾਅਦ ਪੁੱਛੋ ਪੁੱਛੋ।
ਹਾਂ, ਗਿੱਦੜੇ ਤੋਂ ਬਠਿੰਡੇ, ਉਦੋਂ ਬਾਅਦ ਸਿੱਧਾ ਉੱਥੇ।
ਚੱਲ ਠੀਕ ਹੈ।
ਬਸ ਇੰਨੇ ਹੀ ਕੰਮ ਕਿਹੜੇ।
ਲਓ ਵੀ ਗਿੱਦੜ ਦੇ ਆ ਗਏ ਤੇ ਮੁੰਡੇ ਲੈਣ ਲੱਗੇ ਖਾਣ ਨੂੰ ਸਮਾਨ।
ਲੈ ਲਓ ਮੁੰਡਿਆ, ਲੈ ਲਓ, ਲੈ ਲਓ। ਇਹ ਕੋਈ ਬਾਹਲੀ ਵਾਟ ਆ ਗਏ ਹੈ ਮੁੰਡਿਆ। ਚੰਨੂ ਆ ਕੇ ਮੇਰੇ ਭੁੱਖ ਲੱਗ ਗਈ ਵੀਰ ਨੂੰ 5 ਕਿਲੋਮੀਟਰ ਤੇ ਆ ਕੇ ਵੀ। ਤੇ ਕੇਕ ਆ ਮੇਰਾ ਇੱਕ ਬਰਥਡੇ ਲੈਣਗੇ ਅੱਜ, ਬਰਥਡੇ ਆ ਕੇਕ ਲੈਣਗੇ ਲੈ। ਕੇਕ ਅੱਜ ਮੈਂ ਬਰਥਡੇ ਲੈਣਗੇ ਅੱਜ।
ਟੋਪੀਆਂ ਵੀ ਲੈਣਗੇ।
ਬਹੁਤ ਸਿਰਾ ਮੈਂ ਵੀ। ਲੈ ਲਓ, ਲੈ ਲਓ ਲੋਲੀ। ਆਹ ਲੈ ਲਓ, ਸਾਰੀ ਦੁਕਾਨ ਖਰੀਦ ਲਓ ਮੇਰੇ ਵਾਸਤੇ। ਇੱਥੋਂ ਕਿੰਨੇ ਕਿਲੋਮੀਟਰ ਰਹਿ ਗਏ ਯਾਰ? ਕਿੰਨੇ ਕਿਲੋਮੀਟਰ ਰਹਿ ਗਏ ਇੱਥੋਂ ਜਿੱਥੇ ਆਪਾਂ ਜਾਣਾ ਹੈ?
ਆਪਣੇ ਇੱਥੋਂ ਦਾ ਹੈਗਾ 75।
ਅੱਛਾ ਹਾਂ, 75 ਤੋਂ ਵੱਧ ਹੋਊ ਯਾਰ। ਸਰਚ ਕਰੀ ਮਾੜਾ ਜਿਹਾ, ਸਰਚ ਕਰੀ ਮਾੜਾ ਜਿਹਾ।
75 ਆ।
ਕਿਹੜੇ ਪਿੰਡ ਜਾਣਾ ਆਪਾਂ?
ਹੁਣ ਪਹਿਲਾਂ ਤਾਂ ਪਜਾਉਣ ਜਾਣਾ,
ਦਿਉਣ। ਠੀਕ ਆ, ਦਿਉਣ ਜਾਣਾ ਹੈ। ਠੀਕ ਆ, ਠੀਕ ਆ, ਓਕੇ ਰਿਪੋਰਟ ਹੈ।
ਲਿਆਉਣ ਤੋਂ ਸਿੱਧਾ
ਬੈਠ ਗਏ?
ਬਹਿ ਗਏ ਉਹ ਕੁੜੀ।
ਕੀ ਕੀ ਸਮਾਨ ਲੈ ਲਿਆ? ਉਹ ਸਮਾਨ ਲੈ ਲਿਆ ਬਈ, ਤੁਹਾਨੂੰ ਫੇਰ ਦਿਖਾਉਣੇ ਆ ਕਰਾਂ ਤੇ ਤੋਰ ਲਈਏ ਗੱਡੀ ਕਰਾਂ ਹੈ।
ਲੱਗੇ ਵਿਚਾਰੀ ਕੋਲੇ ਆਪਾਂ ਓਏ ਕੋਲੇ ਚੱਲ।
ਲਓ ਬਈ ਆ ਗਏ ਕਾਲਜ ਬਾਬਾ ਫਰੀਦ ਹੈ।
ਮੈਂ ਸਾਹ ਦਵਾਉਣਾ ਨੂੰ ਓਏ, ਓਏ ਮੈਂ ਸਾਹ ਦਵਾਉਣਾ ਕੁੱਤੀ ਨੂੰ।
ਉਹ ਭੱਜ ਨਾ ਜਾਵੇ, ਨਿਕਲ ਕੇ ਬਾਹਰ ਕਿਤੇ ਚੰਗਾ
ਉਹ ਕੁੱਤੀ ਆ ਬਾਹਰ ਨਿਕਲ ਜਾ। ਆਪਣੀ ਚਾਬੀ ਕਿੱਥੇ ਕਾਰ ਦੀ ਓਏ? ਕਾਰ ਦੀ ਚਾਬੀ ਕਿੱਥੇ ਹੈਗੀ ਹੈ?
ਜਿੱਤੇ ਹੋ ਗਈ।
ਚਾਬੀ ਕਾਰ ਦੀ।
ਉਹ ਤੋਂ ਦਾ ਨਹੀਂ ਸਰਪੰਚ ਦੀ
ਲਓ ਬਈ ਜਮਾ ਵਿਹਲੇ।
ਓਏ ਕੁੱਤੀ ਲਿਆ ਉਰਾਂ
ਹਾਂ
ਚੱਲ ਗੋਲੀ ਯਾਰ ਭੈਣ ਦੀ ਪੌਂਡ ਤੇਰਾ।
ਕਰਦਾ ਟੈਂਪੂ ਆਈ ਆਉਂਦਾ।
ਲਓ ਵੀ ਹੁਣ ਫੇਰ ਦਿਖਾਉਣੇ ਕਰਾਂ, ਠੀਕ ਹੈ। ਤੇਰਾ ਸ਼ੁਗਰ ਮੇਲਾ ਕਰ ਲਿਆ ਸੀ ਇੱਥੇ, ਹੁਣ ਫੇਰ ਦਿਖਾਉਣੇ। ਆਓ ਬਈ ਆ ਗਏ ਬਠਿੰਡੇ, ਬਠਿੰਡੇ ਆ ਗਏ ਚਾਚਾ।
ਉਹ ਭਾਈ ਕਿੱਡੇ ਕਿੱਡੇ ਪੱਠੇ।
ਪੱਠੇ ਬੂ ਪੱਠੇ
ਓ ਮਾਈ ਗॉड,
ਫੱਕ ਬੇਬੀ। ਹੁਣ ਕਿੰਨੇ ਕਿਲੋਮੀਟਰ ਰਹਿ ਗਿਆ ਇੱਥੋਂ?
ਕਿੱਡਾ ਘੈਂਟ ਵਿਊ ਆਈ ਜਾਂਦਾ ਓਏ, ਕਿੱਡਾ ਘੈਂਟ ਵਿਊ ਆਈ ਜਾਂਦਾ ਓਏ, ਵੀਡੀਓ ਬਣਾਉਣ ਵਾਲਾ ਹੀ ਵਿਊ ਆ।
ਬਾਹਲਾ ਨੇਰਾ ਆਈਂਦਾ ਵੇਖ ਵੇਖ ਕੇ ਹੀ।
ਵੇਖ ਕੇ ਨਹੀਂ ਯਾਰ ਆਈ ਜਾਂਦਾ।
ਮੈਂ ਤਾਂ ਵੇਖ ਵੇਖ ਨੇਰਾ ਆਈਂਦਾ ਥਰਮਲ ਜੇ।
ਚਿੱਟੇ ਸੂਟ ਤੇ ਦਾਗ ਪੈ ਗਿਆ,
ਇਸ ਤਰ੍ਹਾਂ ਨੇ ਇੰਨੀ ਉੱਚੀ ਪੈੜ ਕਿਵੇਂ ਕੀਤੀ ਹੋਊਗੀ ਓਏ? ਹਾਏ ਓਏ,
ਉਹੀ ਤਾਂ ਗੱਲ ਆ ਨਾ ਭੈਣ ਜੋਦੀ ਓਏ।
ਚਿੱਟੇ ਸੂਟ ਤੇ ਦਾਗ।
ਹਨਾ
ਮਿਸਤਰੀ ਨੇ ਪੈੜ ਕਿਵੇਂ ਕੀਤੀ ਹੋਈ ਇੰਨੀ ਉੱਚੀ ਪੈੜ?
ਪੈੜ ਬਹੁਤ ਔਖੀ ਕਰੀ ਹੋਊਗੀ ਇਹਦੀ, ਬਾਹਲੀ ਔਖੀ ਕਰੀ ਪੈੜ ਤਾਂ, ਪੈੜ ਬਹੁਤ ਔਖੀ ਕਰੀ ਇਹਦੀ।
ਇਹ ਉਹੀ ਤਾਂ ਮੈਂ ਅੱਗੇ ਜਾਂਦਾ। ਬੜੇ ਨਾ ਕਿੰਨਾ ਚਿਰ ਦੇ ਨਾਲ। ਉਹੀ ਤਾਂ ਗੱਲ ਹੈ।
ਨਹੀਂ ਨਹੀਂ, ਕੰਮ ਹੀ ਤਗੜਾ ਹੈ। ਇੱਕ ਤਾਂ ਮੈਂ ਜਾਗਰ ਹੀ ਬਣਾ ਦਿੰਦਾ ਏ, ਜਾਗਰ ਲੱਕੜ ਦੇ ਬਣਾ ਦੂ ਏ।
ਤਾਂ
ਓਏ ਆਉਂਦੇ ਉਹਦੇ ਤੇ ਬੈਠ ਗਏ ਆਪਾਂ ਬੋਟਿੰਗ ਤੇ, ਬੋਟਿੰਗ ਕਰਕੇ ਆਉਂਦੇ,
ਹੈ ਓਏ
ਕਿਹੜੀ ਵੋਟਿੰਗ?
ਉਹ ਕਿਸ਼ਤੀ ਤੇ ਬੈਠ ਗਏ ਆਉਂਦੇ।
ਤੁਸੀਂ ਛੋਟੇ ਦੇ ਵਿਚਾਲੇ ਕਰਕੇ ਧੱਕਾ ਦੇ ਦਿਓ, ਇਹੋ ਜਿਹੇ ਤਾਂ ਹੈਗੇ ਹੋ।
ਉਹ ਮੈਂ ਚਲਾਈ ਸੀਗੀ ਭਰਾਵਾ, ਉਹ ਮੁੜਦੀ ਨਹੀਂ ਸਾਲੀ।
ਸਹੀ ਗੱਲ ਹੈ, ਤੁਹਾਡੇ ਮਾਤਵਾਰ ਹੀ ਕੋਈ ਨਹੀਂ ਤੁਹਾਡੇ ਤੇ।
ਐ ਜਾਣਾ, ਐ ਜਾਣਾ,
ਤੂੰ ਆਪ ਤਾਂ
ਚੰਗਾ ਚੰਗਾ।
ਐ ਜਾਣਾ। ਉੱਥੇ ਵੀ ਟੋਲ ਕਟਾਉਣਾ ਪਊ ਆਪਾਂ ਨੂੰ ਬਾਅਦ ਚ।
ਕਿੱਥੇ ਭਾਈ ਇੰਨੇ ਕਿਨੇ ਡੋਲਾ ਭੈਣ ਦੀ ਬੁੰਡ ਦੀਆਂ
ਉਹ ਮਹਿੰਗਾ ਗਾ,
ਬਸ ਆਈ ਸੀਗਾ, ਹੋਰ ਆਉਂਦਾ ਹੀ
ਹੈ? ਆਉਂਦਾ ਨਹੀਂ
ਆਉਂਦਾ ਕਿਉਂ ਨਹੀਂਗਾ?
ਨਹੀਂ ਆਉਂਦਾ ਯਾਰ।
ਮੈਂ ਲਾਊਗਾ ਯਾਰ।
ਆਈ ਲੈ ਚੱਲ, ਆਈ ਦੀ ਆਈ ਦੀ।
ਇਹ ਵਿੱਚ ਮਾਰਾਂ ਦੇ ਮੈਂ।
ਇੱਥੋਂ ਮੁੜਨਾ ਆਪਾਂ ਭਗਤੇ ਭਾਈ ਗਏ।
ਕਿਹੜੇ ਪਿੰਡ ਆਏ ਯਾਰ? ਮੈਂ ਭੁੱਲ ਗਿਆ। ਭਗਤੇ ਭਾਈ ਕੇ ਆ ਗਏ ਵੀਰੋ।
ਨਹੀਂ ਨਹੀਂ, ਉਹ ਤਾਂ
ਉਹ ਭਾਈ ਡੂਮ ਆ ਮੇਰਾ, ਡੂਮ ਕੇ ਦੂਮ ਕਿੱਥੇ ਡੂਮ ਵਾਲੇ। ਤੇ ਹੁਣ ਕੁੱਤੀ ਛੱਡ ਰਿਹਾ ਬਈ, ਆ ਬੈਠੀ ਮਗਰ, ਆ ਬੈਠੀ ਆ ਭੈਣ ਨੇ।
ਕਿੱਥੇ ਲੈ ਗਏ?
ਐ ਥੋੜੀ ਬੰਦਾ ਚਾਹ ਪਾਣੀ ਪਿਆਊ, ਇੰਨੀ ਵਾਟ ਆਇਆ ਭਰਾਵਾ।
ਚਲੋ ਆਪਣੇ ਪਿੰਡ ਨੂੰ
ਕੋਈ ਐ ਥੋੜੀ ਹੁੰਦਾ ਵੀ ਉਹੀ ਭੈਣ ਉਹੀ ਮੋੜ ਦੇਣਗੇ।
ਕਲੱਚ ਨਾ ਪੋਏ
ਜਮਾ ਇੰਨਾ ਉਹਦਾ ਬਈ ਗੱਡੀ ਸਟਾਰਟ ਗੇਅਰ ਪਾਉਣ ਪਾ ਦੇ, ਪਾ ਦੇ ਗੇਅਰ, ਮੈਨੂੰ ਕੀ ਹੈ, ਆਪੇ ਬੰਦ ਹੋ ਭੈਣ ਹੀ ਹੈਗੇ।
ਰਹਿੰਦੇ।
ਐ ਕਿ ਪੈ ਜੂਗਾ ਹੁਣ ਪਊ ਗੇਅਰ ਲੈ।
ਉਹ ਤੇਰੀ ਲੱਗ ਰਹਾ ਉਸ ਪੰਜ ਇੰਨੀ ਦੇ ਵਿੱਚ ਬੈਗ ਗਿਰ ਪੈ ਗਿਆ ਸੀ ਤੇ ਵੜ ਜਾਣੀ।
ਲੈ ਵੀ ਬਾਬਾ ਮੇਰਾ ਕੈਮਰਾ ਮੇ ਚਲੀ ਸੀਗਾ। ਚੰਗਾ ਬਈ ਵੀਰੇ, ਬਾਅਦ ਦਿਖਾਉਣਾ ਉਹਨੂੰ ਤੇ ਫੁੱਦੂ ਲਾਈ ਦਾ ਵੀਰਾ ਸਾਲਾ ਬੈਠਾ ਨਾਲ। ਲੈ।
ਖੜੀ ਹੈ।
ਤੇਲ ਦਾ ਡੋੜਾ ਡੋਡ ਤੇਲ ਕਿੱਥੋਂ ਭਰਾ? ਸਰੋਂ ਤੇਲ ਕਿੱਥੋਂ ਆ ਗਿਆ?
ਹੈਲੋ,
ਲਓ ਵੀ ਫਿਰ ਤਾਂ ਡੋਡ ਪਿੰਡ ਡੋਡ।
ਹਾਂਜੀ। ਉਹ ਮੈਂ ਕੀਤਾ ਤੇ ਅੱਛਾ ਆ ਕਰਿਓ ਗੱਲ।
ਕੌਣ ਹੈ?
ਉਹ ਬਾਰੀ ਲਾ ਦੋ ਭੈਣ।
ਅਭੀ ਮੈਂ ਆ ਓਏ।
ਓਏ ਚਾਬੀ ਕੱਢ ਦੀ ਓਏ, ਚੱਲ ਗਏ ਮੂੰਹ ਤੋਂ
ਵਧੀਆ। ਮੈਂ ਕਿਹਾ ਮੇਰਾ ਫੋਨ ਬੰਦ ਹੋ ਗਿਆ, ਮੈਂ ਫੋਨ ਆ ਕੇ ਬਸ ਵੀ ਕਰੂੰ। ਮੈਂ ਕਿਹਾ ਮੇਰਾ ਫੋਨ ਬੰਦ ਹੋ ਗਿਆ।
ਡੋਡ ਪਿੰਡ ਡੋਡ ਡੋਡ ਡੋਡ। ਹੁਣ ਚੱਲਦੇ ਆ, ਕਿੱਥੇ ਜਾਣਾ ਹੁਣ ਆਪਾਂ?
ਹਾਂ, ਇੱਥੇ ਫੋਨ ਆ ਕੇ ਕਰੂੰਗਾ, ਠੀਕ ਆ?
ਤਿਲਕਣਪੁਰੇ,
ਹੈ ਓਏ
ਫੜਾ ਜੀ
ਤਿਲਕਣਪੁਰੇ ਪੁੱਛੋ।
ਦੱਸ ਦੇ।
ਆ ਬੈਂਕ ਕੋਲ ਫੜਾ ਜੀ।
ਪੁੱਛੋ ਬਈ, ਪੁੱਛੋ ਜਾਣਾ ਹੁਣ।
ਆ ਫਿਰਦੇ ਆ ਤਾਂ।
ਹੁਣ ਕਾਰ ਚੱਕ ਕੇ ਵੇਖ ਭਰਾ, ਹੁਣ ਚੱਕ ਕੇ ਵੇਖ।
ਤੂੰ ਚੱਕ ਕੇ ਪੁੱਛੋ ਜਾਣੇ ਚੱਕ ਕਾਰ।
ਓਏ ਕਿਹੜਾ ਪਾਸਾ ਹੋਇਆ?
ਮੁੰਡਾ ਕਹਿੰਦਾ ਮੈਂ ਕਾਰ ਚੱਕਣੀ ਹੈ। ਠੀਕ ਹੈ।
ਇੱਕ ਮਿੰਟ, ਉਹ ਦੱਸ ਤਾਂ ਸਹੀ ਕਿਹੜਾ ਪਾਸਾ।
ਉਹ ਬੱਲੇ
ਉਹ ਕਿਹੜੇ ਪਾਸੇ ਫਿਰਦੇ ਆਪਾਂ?
ਪਤਾ ਨਹੀਂ ਰੋਡ ਤੇ ਖੜੇ ਆ ਇਹ।
ਡੋਡ ਬੈ ਕੱਸੀ ਦੇ ਫਿਰਦੇ ਆ
ਉਹ ਡੋੜ ਕੋਲ ਹੀ ਖੜੇ ਆ।
ਚੱਕਦੀ ਵੀ ਕਾਰ ਓਏ।
ਡੋਡ। ਹਾਂ ਗੱਡੀ ਤਾਂ ਇੱਥੋਂ ਗਈ ਭਾਈ ਨਾ, ਉਹ ਤਲਕ ਗਈ।
ਵਾਹ ਤੇਰੇ, ਬੱਲੇ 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 ਬਾਈ।
ਹੈ ਆ ਕਰਦਾ ਚਾਹੇ ਆ ਕਰੀ ਨੇ ਸੂਸੂ।
ਹੈ ਉਧਰ ਦੀ ਨਹੀਂ ਅਸੀਂ ਮੈਂ
ਲੋ ਬਈ ਆ ਗਏ ਨਥਾਣੇ। ਨਥਾਣਾ ਹੀ ਆ, ਮੈਂ ਵਿੱਚ ਭਕਾਈ ਮਾਰੀ ਨਾ ਬਈ।
ਸਹੀ ਹੈ, ਸਹੀ ਹੈ, ਉਹੀ ਹੈ, ਉਹੀ ਹੈ, ਉਹੀ ਹੈ, ਜਮਾ ਉਹੀ ਹੈ ਜੀ, ਉਹੀ ਪਿੰਡ ਹੈ।
ਪੱਕੀ ਗੱਲ ਹੈ ਜਮਾ ਨਥਾਣੇ।
ਬਾਕੀ ਦੇਖ ਲਓ ਜੀ, ਪਤਾ ਨਹੀਂ ਕਿੱਥੇ ਕਿੱਥੇ ਫਿਰਦੇ ਆ ਜੀ।
ਇੱਥੇ ਬਾਬਾ ਇੱਕ ਬਾਹਲਾ ਤਕੜਾ ਹੈ ਓਏ।
ਬਸ ਹੱਥ ਨੂੰ ਪਰੇ ਲੈ ਜਾਓ ਮਹਾਰਾਜ।
ਇੱਥੇ ਬਾਬਾ ਇੱਕ ਬਾਹਲਾ ਤਕੜਾ।
ਬਾਬੇ ਤਾਂ ਇੱਧਰ ਆਇਆ, ਬਾਬੇ ਮਾੜੇ ਬੈਠੇ ਇੱਧਰ
ਉਹ ਰੋਕ ਲੋ ਓਏ।
ਓਏ ਆਏ
ਸੇਬ।
ਜਾ ਯਾਰ।
ਨਹੀਂ ਆਪਣੇ ਪ੍ਰਾਹੁਣੇ ਕਿ ਨਹੀਂ
ਓਏ ਹੌਲੀ ਓਏ, ਉਹ ਮੁੜਨਾ ਮੁੜਾਂਗੇ ਗੱਲ।
ਆਇਆ ਉਹ ਅੱਛਾ, ਫਿਰ ਠੀਕ ਹੈ।
ਉਹ ਇੱਥੇ ਆਉਂਦੇ ਹੁੰਦੇ ਮੱਥਾ ਟੇਕਣ। ਠੀਕ ਹੈ,
ਸੇਬ ਲੈ ਲਗੇ।
ਦਿਨਾਂ ਤੈਨੂੰ ਆਈਪਲ ਤੈਨੂੰ ਖੜ ਜਾ ਮੈਂ।
ਯੂ ਟਰਨ ਲੈ ਲੈ baby,
U turn, U turn ਕਿਹੜਾ ਹੁੰਦਾ ਭਰਾਵਾ?
You turn ਆਯੂ ਹੀ ਹੈ।
ਇਹ ਯੂ ਨਹੀਂ ਹੁੰਦਾ, ਯੂ ਟਰਨ ਨਾਲ ਦੀ ਨਾਲ ਮੁੜਨਾ ਹੁੰਦਾ।
ਟਰਨ ਕੱਢ।
ਥੋੜੀ ਚੱਲ ਵੀ ਟਰਨ ਐਲ ਤਾਂ ਕਿਸੇ ਪਾਸੇ ਵੀ ਨਹੀਂ ਹੋ ਜਾਂਦੀ ਹੈਗੀ।
ਐਲ ਟਰਨ ਹੈ, ਐਲ ਟਰਨ ਹੈ।
ਕੁੱਦੂ ਉਹ ਦੇਖੀ, Kuddu auto works, Kuddu auto works.
ਕੁੱਦੂ ਕੁੱਦੂ ਹੈ
ਅੱਡੇ ਵਿੱਚ ਦੀ ਮੋੜ ਲੈਂਦੇ ਓਏ ਯਾਰ,
ਸਹੀ ਗੱਲ ਹੈ, ਜਾ ਤੇਰੇ
ਭਰਾਵਾ, ਜਿੱਥੇ ਤੂੰ ਮਿੰਟ ਪਾਤਾ ਮੈਂ ਟੱਪ ਗਿਆ ਵੀ।
ਮੈਂ ਕਿਵੇਂ ਟੱਪ ਗਿਆ।
ਖਿੱਚ ਦੇ ਹੁਣ, ਚੱਕ ਦੇ
ਤੂੰ ਪੰਗੇ ਵੀ ਲੈ, ਫਿਰ ਤੈਨੂੰ ਮੋੜਾਂਗੇ ਸੀ ਵੀ ਇਧਰੋਂ ਆਏ ਨਹੀਂ ਆਏ, ਚੱਲ
ਚੱਲ ਠੀਕ ਆ, ਹੁਣ ਮੈਂ ਅੱਜ ਮੈਂ ਚੱਲਾਂ ਉਹਦੇ ਨਾਲ। ਆ ਗਲੀ ਪਾਲਾ, ਆ ਗਲੀ ਪਾਲਾ
ਉਹ ਤੂੰ ਫੇਰ ਤੂੰ ਪਿੱਛੇ ਡੋਰ ਨੂੰ ਫੇਰ ਖਿੱਚ ਦੇਗਾ ਉਤੋਂ ਤੇਰਾ।
ਪਾਲ ਤੇ ਚੀਕੇ ਤੇ ਚੀਕੇ ਮਾਰਨੇ ਗਲੀ ਚ ਪਾ ਕੇ।
ਡੋੜ
ਓਏ ਪੱਕ ਹੋ ਗਈ
ਓਏ
ਫੱਕ ਹੋ ਗਈ।
ਓਲਡ ਮਾਰ ਗਈ।
ਲੋ ਭੈਣ ਦੇ ਭਰਾਵੋ ਆ ਗਏ ਪੁੱਛੋ ਪੁੱਛੋ ਆ ਗਏ ਚਾਚਾ।
ਕਿਹੜਾ ਓਏ? ਹੂੰ
ਓਏ ਹੈਲੋ,
ਕਿਹੜਾ ਸੀ? ਨਹੀਂ ਨਹੀਂ ਕੀ ਹੋਇਆ?
ਪੁੱਛੋ ਆ ਗਏ, ਪੁੱਛੋ ਆ ਗਏ, ਪੁੱਛੋ।
ਮੈਂ ਕੀ ਵੇਖਿਆ ਵੱਡਾ ਬਈ ਆਪਣੇ ਨਾਲ ਕਿੱਥੇ ਕਰਦਾ ਇਹ।
ਆਹੀ ਹੋਊਗਾ ਫਿਰ ਇਹਦਾ ਆਹੀ ਹੈ ਜੀ।
ਆਏ ਸੀ ਕੀ ਹੋ ਗਿਆ ਚਾਚਾ?
ਹਾਂ ਜੀ ਓਏ ਪੁੱਛੋ
ਕਿੱਥੇ ਆ ਗਏ? ਕੀ ਕਰਨਾ ਪੁੱਛੋ?
ਭਗਤਾ ਭਾਈ ਕੇ ਜਾਣਾ ਹੈ?
ਉਦੋਂ ਬਾਅਦ
ਚੌੜ ਕਰਦੇ ਪਿੰਡ ਜਾਣਾ ਤੇ ਕਬੂਤਰ ਲੈਣੇ ਆ।
ਕਿਹੜੇ ਬੰਦੇ ਲੈਣੇ ਆਏ?
ਪਤਾ ਨਹੀਂ ਕੌਣ ਹੈ ਰਿਸ਼ਤੇਦਾਰ ਕੋਈ।
ਪੱਕੀ ਗੱਲ ਹੈ?
ਆ ਜਾ ਬਾਈ, ਬੈਂਕ ਮੇਰੇ ਕੋਲ ਖੜੇ ਆ।
ਉਹ ਨੇਰਾ ਬਹੁਤ ਹੋ ਜੂ ਬਾਈ। ਐ ਨਾ ਬੜਾ ਕਰਦਾ ਯਾਰ। ਆਏ ਜਾਂਦੇ ਵਿਹਲੇ ਕਰਨਾ ਕੀ ਹੈ? ਕਿੰਨੀ ਗੋਲੀ?
ਮੈਂ ਤਾਂ ਕਹਿੰਦਾ ਚੱਲ ਹੀ ਆਉਂਦੇ, ਚਾਹ ਚੁ ਪੀ।
ਟਰੱਕ ਨਾ ਦਿਖਾਈ।
ਬਠਿੰਡੇ ਆ ਗਏ, ਬਠਿੰਡੇ ਡਰਾਈਵੀ ਬਾਹਲੀ ਤੇਰੀ ਡਰਾਈਵਰਿੰਗ ਅੱਜ ਤੇ ਮੇਰੇ ਯਾਰ।
ਇੱਧਰ ਨਾ ਕਰੀ ਜੂਆ ਕੱਢੀ ਜਾਂਦਾ ਮੈਂ।
ਹੈਂ ਚਾਚੂ ਓਏ, ਹੈ ਸਿਰਾਂ ਡਰਾਈਵਰੀ ਮੇਰੀ ਮੰਨ ਗਏ ਤੁਸੀਂ ਦੋਨੇ ਮੈਨੂੰ?
ਬਹੁਤ ਭੈੜੀ ਬਈ, ਬਹੁਤ ਭੈੜੀ। ਜਮਾ ਸੁਰਾ ਮੰਨ ਗਏ ਜੀ।
ਮੈਨੂੰ ਕੋਈ ਨਾਮ ਨੂੰ ਦੇਵੋਗੇ?
ਆਪਾਂ ਤਾਂ ਚੜਦੇ ਮੁੜ ਕੇ ਨਾਲ, ਆਪਾਂ ਜਮੇ ਨੀ ਚੜਦੇ ਤੇਰੇ ਨਾਲ ਮੁੜ ਕੇ ਤੇ ਮੈਂ
ਨਾ ਤਾਂ ਤੈਨੂੰ ਜ਼ਰੂਰ ਦੇਵਾਂਗੇ
ਦਿਓ ਫਿਰ ਦਵਾ ਦਵਾ।
ਤਾਂ ਚੜ੍ਹ ਦੇਣਾ ਕਦੇ ਵੀ,
ਘਰੇ ਜਾ ਕੇ।
ਕਿਉਂ ਕਿਉਂ ਤੇਰੀ ਭੈਣ ਕਰਦੀ ਆ?
ਮੈਂ ਤੈਨੂੰ ਕਦੇ ਵੀ ਚੜ੍ਹ ਦੇਣਾ ਨਾਲ। ਆਇਆ ਥੋੜਾ ਹੁੰਦਾ ਚਲਾਉਣੀ ਯਾਰ, ਇਹਦੀ ਭੈਣ ਚੋਤੀ ਕਰਦੀ ਇਹਨੇ ਤਾਂ ਯਾਰ।
ਲੈ ਭੈਣ ਦੇ ਨਾਲ ਐਡੀ ਤਗੜੀ ਡਰਾਈਵਰੀ ਆ ਮੇਰੀ।
ਬਹੁਤ ਹੀ ਡਰਾਈਵਰ ਕਾਰ ਕਹਿੰਦੀ ਨੇ ਅੱਜ ਕੱਲ੍ਹ ਕੁੱਤੀ ਤੇ ਸ਼ੁਕਰ ਮਨਾਉਂਦੀ ਹੋਊਗੀ ਜਿਹੜੀ ਉਤਰੀ ਉੱਥੇ। ਆਹ ਹੁਣ ਕਬੂਤਰ ਦੀ ਮੌਤ ਆ ਗਈ। ਹਾਂ, ਇਹ ਕਹਿੰਦੀ ਉਹਨੇ ਭਾਈ ਨੇ ਛਤਰੀ ਤੇ ਮੁੜ ਕੇ ਜਿੰਨਾ ਇਹਨੇ ਮੁੜਕਾ ਦਾ।
ਨਹੀਂ ਕਿੰਨਾ ਨੇਰਾ ਲਿਆ ਤੂੰ ਯਾਰ, ਬੇਫਿਕਰ ਹੋ ਬੈਠੇ ਨੇ।
ਇਹਦੇ ਚੱਲ ਇਹ ਸੜਕ ਦਾ ਜਿਹੜੇ ਚੰਨੂ ਨੂੰ ਜਾਣ ਲੱਗੇ ਨਾ, ਉਹ ਸੜਕ ਠੀਕ ਆ।
ਹਾਂ
ਹਾਂ
ਐਡੀ ਗੱਲ ਲੱਗਦਾ ਨਾਲ ਉਹਨੂੰ ਫੜਾਂਗੇ ਮੋਟਰਸਾਈਕਲ ਇੱਧਰ ਰੱਖ, ਟਾਇਰ ਨਾਲ ਲਾ ਟਰਾਲੇ ਨਾਲ।
ਓਏ ਇੱਧਰ ਦੀ ਨੇ ਆਪਾਂ ਆਪਣੇ ਪਿੰਡ ਕੰਨੀ ਤੋਂ ਕੇ ਚੱਲਾਂਗੇ।
ਚਲੋ ਚਲੋ, ਡਬਲ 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 ਹੀ ਸਿੱਧਾ ਜਾਣਾ ਨਾ।
ਇੱਧਰ ਰੱਖ ਡਬਲ ਯਾਰ, ਸਿੱਧਾ ਚੱਲ।
ਫਿਰ ਆਪਾਂ ਦੋ ਬੰਦੇ ਨੂੰ ਕਰ ਲਾਂਗੇ ਨਾ, ਦੋ ਬੰਦੇ ਪਿੰਡ ਛੱਡ ਦਾਂਗੇ ਆਪਾਂ।
ਹੈ ਹਾਂ, ਦੋ ਬੰਦੇ, ਇੱਕ ਬਿੱਡੀ ਕਾਲਾ।
ਹੋਰ ਕੋਈ ਛੱਡ ਦੇ, ਕੋਈ ਮੈਨੂੰ ਛੱਡ ਦੇ, ਮੋਟਰਸਾਈਕਲ ਲੈ ਆਇਓ।
ਓਏ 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 ਓਏ,
ਚਲੋ ਚਲੋ ਚਲੋ। ਲਓ ਬਈ ਬਠਿੰਡੇ ਫਿਰਦੇ ਆ, ਪ੍ਰਕਾਸ਼ ਹਸਪਤਾਲ ਬਿੱਡੀ ਕਲਾ ਨਹੀਂ
ਤੂੰ ਭੈਣ ਦੀ ਫੁੱਦੀ ਫੋਨ ਨਹੀਂ ਚੱਕਦਾ ਓਏ।
ਉਹਨੇ ਪ੍ਰਕਾਸ਼ ਰੱਖਿਆ ਸੀ, ਕੋਈ ਹੋਰ ਰੱਖ ਲਿਆ।
ਮੇਰਾ ਸਾਲਾ। ਲੋਕੇਸ਼ਨ ਤਾਂ ਇਹੀ ਲਾਈ ਸੀ ਨੇ,
ਓਏ ਆ ਲੋਕੇਸ਼ਨ ਤਾਂ ਇੱਥੇ ਹੀ ਆ, ਨੇੜੇ ਆ ਲੋਕੇਸ਼ਨ ਤੈਨੂੰ ਸੜਕ ਤੇ ਆਇਆ ਭਰਾਵਾ, ਲੋਕੇਸ਼ਨ ਨੇੜੇ ਆ।
ਪ੍ਰਕਾਸ਼ ਹਸਪਤਾਲ ਖੜਿਆ ਦੇ।
ਇਹਦੀ ਭੈਣ ਨੂੰ ਇਹਦੀ ਨਾ।
ਚੱਕਦਾ ਨੀ ਫੋਨ?
ਚੱਲ ਪਿੰਡ ਚੱਲੀਏ।
ਹਟ ਜਾ ਹੁਣ, ਇੰਨੀ ਵਾਟ ਆਈ ਗਈ ਜਦੋਂ
ਲਾਈ ਗਈ ਹੁਣ ਭਾਵੇਂ ਜਾਵਾਂ ਥੋੜੀ।
ਆਪਾਂ
ਉਹਨੂੰ ਐ ਪੁੱਛ ਤੂੰ
1 ਮਿੰਟ ਦਾ ਰਾਹ ਹੈ।
ਕਿੱਥੇ ਜਾਣ ਵਾਲਾ ਜੇ?
1 ਮਿੰਟ ਹੈਂ,
ਲੋਕੇਸ਼ਨ ਸਹੀ ਵੇਖ ਮਨਪ੍ਰੀਤ ਵੇਖੀ ਮਨ ਲੋਕੇਸ਼ਨ
ਉਹ ਸਹੀ ਆ, ਇੱਥੇ ਆ, ਨੇੜੇ ਹੀ ਆ। ਉਹਨਾਂ ਸੜਕ ਤੇ ਆਇਆ, ਨੇੜੇ ਹੀ ਆ।
ਆਹੀ ਆ, ਆਹੀ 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 ਆ, ਆਹੀ ਆ, ਆਹੀ ਆ ਯਾਰ।
ਪ੍ਰਕਾਸ਼ ਹਸਪਤਾਲ ਹੀ ਆ।
ਪਿੱਛੇ ਦੀ ਲੋਕੇਸ਼ਨ ਹੈ ਯਾਰ, ਮੈਨੂੰ ਤਾਂ ਲੱਗਦਾ ਸੀ
ਅੱਗੇ ਵੱਡੇ ਰੋਡ ਤੇ ਆ ਜਾ ਹੁਣ ਯਾਰ, ਘਰੋਂ ਤਾਂ ਨਹੀਂ, ਹੁਣ ਅੰਦਰ ਤੋਂ ਨਹੀਂ ਚੜਾਉਣਾ ਉਹਨੂੰ ਆਪਣਾ ਫੋਨ
ਪਿੱਛੇ ਕੀ ਪਾਉਣ ਦਿੰਦਾ ਉਹ?
ਆ ਦੇਖ, ਚੱਲ ਬੋਲ।
ਯਾਰ।
ਉਹ ਇੱਥੇ ਹੀ ਲੋਕੇਸ਼ਨ ਦੂਰ ਲੱਗ, ਲੋਕੇਸ਼ਨ ਦੂਰ ਲੱਗਦੀ ਹੁੰਦੀ ਹੈ ਲਾਈਵ, ਜਿੱਥੇ ਮਰਜ਼ੀ ਜਾ।
ਨਹੀਂ ਪਿੱਛੇ ਹੈ,
ਉਹ ਫਿਰਦੇ ਹੋਰ ਪਾਸੇ ਆਪਾਂ ਗਾਹ ਹੀ ਦੱਸ ਦੇ ਮੈਂ
ਉਹ ਨਹੀਂ ਲੱਗ, ਦੂਰ ਲੱਗਦੀ ਹੁੰਦੀ।
ਪਿੱਛੇ ਹੈ।
ਪਿੱਛੇ
ਗਾਂ ਥੋੜੀ ਥੋੜੀ ਕਰ।
ਹੁਣ ਫੋਨ ਤਾਂ ਲਾ ਲਾ।
ਉਹ ਮੈਂ ਤਾਂ ਹੀ ਤਾਂ ਤੁਹਾਨੂੰ ਕਹੀ ਜਾਂਦਾ ਭਰਾਵਾ, ਕੀ ਇਹਨੇ ਤੋਣਾ
ਆ ਗਿਆ ਹੁਣ ਆ ਜਾ।
ਲੈ ਚਾਵਲਾਂ ਗੰਦ ਮਾਰੀ ਦਿੰਦੇ, ਵੀਡੀਓ ਬਣਾ ਮੇਰੇ ਸਾਲਿਆਂ ਦੀ ਦੀ ਓਏ।
ਆ ਜਾ।
ਚਾਵਲਾਂ ਪੂਰਾ ਹੁਣ ਨਹੀਂ ਬੋਲਦੀਆਂ, ਹੁਣ ਬੋਲ ਕਿੱਥੇ ਹੈਂ? ਏ ਚਾਂਬਲ ਕੇ ਮੇਰੇ ਸਾਲੇ ਚਾਵਲ
ਰੰਗ।
ਲਾਉਂ ਦੱਸ ਤੇਰੀ ਆ ਭੈਣ ਦੀ ਮੁੰਡ ਦੇ ਨਾਲ
ਬੰਦ ਕਰ ਦੇ।
ਗਲਾਟੀ ਦੇ
ਗਲਾਟੀ ਭੈਣ ਦੀ ਮੁੰਡ ਦੇ ਬਾਹਲਾ ਗੰਦ ਪਾ ਚੌੜ ਤੇ ਫਿਰ
ਲਾਟੀ ਦਾ ਮੁੰਡਾ।
ਨਹੀਂ ਜਿਆਦਾ ਗੰਦ ਪਾਇਆ
ਆਏ ਓਏ, ਉਹ ਬੰਦਾ ਹੀ ਹੋਣਾ ਹੈ ਮੈਂ ਇਹਦੇ ਦਾ।
ਗਲਾਟੀ।
ਉਹ ਤੋਰ ਲਾ, ਲੇਟ ਬਹੁਤ ਹੋ ਗਿਆ ਆਪਾਂ।
ਆ ਬਹੁਤ ਗੰਦ ਪਾਇਆ
ਤੇ ਕੀ ਕਰੀਏ ਹਾਲੀ ਕੋਈ ਨਹੀਂ ਯਾਰ, ਟ੍ਰੈਫਿਕ ਬਾਹਲਾ ਹੈਗਾ ਹੈ।
ਡਿਵਾਈਡਰ ਦੇ ਤੇ ਚੜਾ ਡਿਵਾਈਡਰ ਦੇ ਤੇ ਚੜਾ ਦੀ
ਨਹੀਂ ਡਿਵਾਈਡਰ ਤੇ ਚੜਦੀ
ਬੁੱਧੀ ਮਾਰਦੇ ਉਹ ਵੀ
ਤੇ ਸਿੱਧੀ ਕਰਕੇ ਫੇਰ ਚੱਕ ਦਾਂਗੇ, ਇਹਦਾ ਕੀ ਹੈ?
ਯਾਰ ਕਿਸੇ ਦੀ ਉਹਨੇ ਮਾਰ ਕੇ ਮੈਂ ਤਾਂ
ਬਾਹਲੀ ਆੜੀ ਆਪਣਾ ਮੈਂ ਤਾਂ।
ਹਾਂ ਪੈਡਲ ਮਾਰਨਾ ਇਹ
ਇਹ ਇਹਦੇ ਆਏ ਹੋ ਜਾਣਗੇ ਟਾਇਰ, ਆਏ ਹੋ ਜਾਣਗੇ।
ਤੇ ਹੋ ਜਾਣ ਤੇ ਆਪਾਂ ਸਾਈਡ ਤੇ ਲਾ ਲੈਣ
ਆ ਗਈ ਵੇ, ਆ ਵੇ, ਆ ਵੇ, ਆ ਜਾਂਦੀ ਨੀ ਵਿੱਚ
ਇੱਕ ਮਿੰਟ ਘਰੋਂ ਫੋਨ ਆਈ ਜਾਂਦਾ, ਚੰਗਾ।
ਕਰ ਲੈ।
ਵੜਦੀ ਏ।
ਇੱਕ ਮਿੰਟ ਘਰੋਂ ਫੋਨ ਆਈ ਜਾਂਦਾ। ਹੈਲੋ।
ਲਓ ਮਿੱਤਰੋ ਆ ਗਈ ਯਾਰ ਭੈਣ ਚੋਦ ਜਮਾਂ ਨਾ ਗੱਡੀ ਤੋਰ ਤੋਰ ਜਮਾਂ ਬੁਰਾ ਹਾਲ ਹੋ ਗਿਆ ਇੱਥੇ ਜਮਾਂ, ਬਸ ਪੁੱਛੋ ਹੀ ਨਾ। ਤੇ ਦਾਣੇ ਹੈ ਨਹੀਂ ਇੱਕ ਵੀ ਇਹਨਾਂ ਕੋਲੇ।
ਦਾਣੇ ਹੈ ਨਹੀਂ, ਦਾਣੇ ਹੈ ਨਹੀਂ। ਦਾਣੇ ਦੂਣੇ ਪਾਈ ਗਏ ਇਹਨਾਂ ਨੂੰ। ਪਾਣੀ ਤੜਕੇ ਪਾਤਾ ਸੀ ਕਿ ਪਾਣੀ ਵੀ ਨਿੱਘਾ ਪਾ ਕੇ ਇਹਨਾਂ ਨੂੰ ਯਾਰ। ਹੂੰ ਤੇਰੇ ਹੁਣੇ ਹੀ ਆਇਆ ਮੈਂ ਘਰ ਸਿੱਧਾ ਆ ਕੇ ਵੀ ਇਹਨਾਂ ਨੂੰ ਫੰਗਰੇ ਕੇ ਪਏ ਇੱਥੇ ਹੈਂ। ਕਬੂਤਰ ਤਾਂ ਪੂਰੇ ਆ ਤੇ ਪੱਲੀ ਪੂਰੀ ਤਾਂ ਸੱਟ ਆ ਯਾਰ। ਨਹੀਂ ਸਹੀ ਆ। ਤੇ ਵੀ ਹੁਣੇ ਹੀ ਆਏ ਆ ਹਜੇ, ਆ ਕੇ ਸਿੱਧਾ ਬਸ ਕਬੂਤਰਾਂ ਕੋਲ ਹੀ ਆਇਆ ਮੈਂ। ਤੇ ਨਹੀਂ ਓਕੇ ਬੜਾ 1 2 3 4 4 ਦੀਦੇ ਨਹੀਂ, 1 2 3 4 5 ਤੇ 6। ਹਾਂ ਸਹੀ ਆ। ਹੁਣ ਦੱਸਦਾ ਮੈਂ ਵੀ ਹੁਣੇ ਹੀ ਆਏ ਆ ਹਜੇ, ਬਾਹਲੀਆਂ ਵਾਟਾਂ ਜਾ ਕੇ ਆਏ ਦੂਰ ਯਾਰ, ਪੁੱਛੋ ਹੀ ਨਾ। ਬਾਕੀ ਤੁਸੀਂ ਵੇਖ ਹੀ ਲਿਆ ਜਿਵੇਂ। ਚਲ ਬਾਕੀ ਗੱਲਾਂ ਬਾਅਦ 'ਚ ਕਰਾਂਗੇ, ਪਰ ਸਭ ਤੋਂ ਵੱਧ ਨੂੰ ਦਾਣੇ ਪਾਈਏ ਇਹਨਾਂ ਨੂੰ। ਦਾਣੇ ਹੈ ਨਹੀਂ ਇਹਨਾਂ ਕੋਲੇ, ਕਣਕ ਪਾ ਲਈਏ। ਜਿਉਂਦੇ ਰਹੇ ਤਾਂ ਮਿਲਾਂਗੇ, ਲੱਖ ਵਾਰੀ ਮਰ ਗਏ। ਲਾਈਟ ਛੱਡ ਕੇ ਸਭ ਤੋਂ ਪਹਿਲਾਂ ਇੱਥੇ ਲਾਈਟ। ਹਾਂਜੀ, ਦੇਖੋ ਰੇ ਤੜਦਾ। ਲਓ ਬਈ, ਹੁਣ ਪਾ ਲਈਏ ਚ ਮੱਕੀ, ਮੱਕੀ ਪਾ ਲਈਏ ਤੇ ਪਾ ਲਈਏ ਬਾਜਰਾ, ਠੀਕ ਹੈ। ਤੇ ਕਰਦੇ ਹੁੰਦੇ ਓਕੇ ਰਿਪੋਰਟ। ਲਓ ਭਾਈ, ਬਾਜਰਾ ਪਾਉਣੇ ਆਪਾਂ ਵੱਧ ਬਈ, ਬਾਜਰਾ ਤੇ ਮੱਕੀ ਵੱਧ ਪਾਉਣੇ ਨੇ, ਕਣਕ ਪਾਉਣੇ ਨੇ ਘੱਟ, ਕਿਉਂ ਕਣਕ ਨਹੀਂ ਖਾਂਦੇ, ਕਣਕ ਨੂੰ ਮਾਰਦੇ ਨੱਕ ਥੋੜ੍ਹਾ ਜਿਹਾ ਵੱਧ ਏ। ਤੇ ਤੜਕੇ ਦਾਣੇ ਮਤਲਬ ਤੜਕੇ ਨਹੀਂ ਪਾਏ ਸੀ, ਮਤਲਬ ਮੈਂ ਕੱਲ੍ਹ ਹੱਥ ਨੇ ਪਾਏ ਸੀ, ਤੇ ਹੁਣ ਦਾਣੇ ਵਧੀਆ ਸਭ ਕੁਝ ਵਿਹਲਾ ਕਰੀ ਪਏ ਸੀ A to Z complete. ਉਹਨਾਂ ਨੂੰ ਧਰ ਦਈਏ, ਪਾਣੀ ਦੀ ਲੋੜ ਹੀ ਨਹੀਂ, ਪਾਣੀ ਸਾਫ਼ ਹੀ ਆ। ਆਜੋ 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 ਆਜੋ। ਮੇਰੇ ਮਤਲਬ ਦਾਣੇ ਹੁਣ ਖਾ ਲੈਣਗੇ, ਠੀਕ ਹੈ। ਪਰ ਹਨੇਰਾ ਹੋ ਗਿਆ, ਇਹਨਾਂ ਨੇ ਕਿਹੜਾ ਖਾਣੇ ਹੈ ਨਾ ਦਾਣੇ, ਦਿਨੇ ਪਾਇਆ ਕਰੀਏ ਮਾੜਾ ਦਿਨ ਖੜੇ, ਪਰ ਲੇਟ ਹੋ ਜਾਣੇ ਗੱਲ ਤਾਂ ਯਾਰ ਬਹੁਤ। ਤੜਕੇ ਦਾ ਗਿਆ ਮੈਂ ਆਉਂਦਾ ਵੇਖ ਲਓ, ਤੇ ਹਜੇ ਹੁਣੇ ਘਰੇ ਵੜਿਆ ਜਮਾਂ ਹੁਣੇ। ਟਾਈਮ ਮੇਰੇ ਹਿਸਾਬ ਨਾਲ 7, 7:30 ਦਾ ਟਾਈਮ ਹੋਊਗਾ ਲਗਭਗ।
ਲਓ ਬਈ, ਲਾ ਦਈਏ ਗੱਟਾ ਇਹਦੇ ਨਾਲ। ਤੇ ਦਾਣੇ ਖਾਂਦੇ ਆ? ਦਾਣੇ ਨਹੀਂ ਖਾਂਦੇ। ਚਲੋ ਕੋਈ ਬਈ, ਇਹ ਦਾਣੇ ਨਹੀਂ ਖਾਂਦੇ, ਆਪਾਂ ਆਪ ਖਾ ਲਈਏ ਦਾਣੇ ਪਾਣੀ ਆਪਦਾ। ਤੇ ਫੇਰ ਤੁਹਾਡੇ ਨਾਲ ਕਰਦੇ ਆ ਸ਼ੇਅਰ, ਠੀਕ ਹੈ, ਬਾਅਦ ਚ ਕਰਦੇ ਹਾਂ। ਹਾਂਜੀ ਮਿੱਤਰੋ, ਤੇ ਮੈਂ ਚੱਲ ਕਰਦੀ ਵਲੌਗ ਦੀ ਐਂਡ। ਤੇ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਨਜ਼ਾਰਾ ਆਇਆ ਹੋਊ ਵੀਡੀਓ 'ਚ, ਕਿਉਂਕਿ ਨਜ਼ਾਰੇ ਹੀ ਲਏ ਅੱਜ ਸਾਰਾ ਦਿਨ ਤੇ ਹੋਰ ਨਹੀਂ ਕੁਛ ਕਰਿਆ ਆਪਦਾ। ਕਿਉਂਕਿ ਰੋਜ਼ ਯਾਰ ਬਾਹਰ ਅੰਦਰ ਕੰਮ, ਥੋੜ੍ਹਾ ਕੰਮ ਸੀਗਾ, ਰਿਸ਼ਤੇਦਾਰੀ 'ਚ ਜਾਣਾ ਸੀਗਾ ਤੇ ਮਨਪ੍ਰੀਤ ਨਾਲ ਹੀ ਗਏ ਸੀਗੇ। ਤੇ ਉੱਥੇ ਉਹਨਾਂ ਨੇ ਗਾਂਹ ਕੁੱਤਾ ਕੱਤਾ ਛੱਡ ਕੇ ਆਉਣਾ ਸੀ, ਉਹਨਾਂ ਦੇ ਰਿਸ਼ਤੇਦਾਰਾਂ ਨੇ ਕਿਹਾ ਸੀ ਭੂਆ ਕਹਿੰਦੇ, ਤੇ ਉੱਥੇ ਗਏ ਸੀ ਫਿਰ। ਤੇ ਬਸ ਬਾਹਲੀ ਲੰਮੀ ਗੱਲ ਨਹੀਂ ਕਰਦਾ ਮੈਂ, ਕਿਉਂ ਵੀਡੀਓ ਪਹਿਲਾਂ ਵੀ ਬਹੁਤ ਜ਼ਿਆਦਾ ਲੰਬੀ ਬਣ ਗਈ ਹੈ ਮੇਰੇ ਹਿਸਾਬ ਨਾਲ ਤਾਂ ਸ਼ਾਇਦ। ਬਾਕੀ ਪਤਾ ਲੱਗੂਗਾ ਐਡਿਟ ਕਰਦੇ ਵੀਡੀਓ। ਤੇ ਚਲੋ ਬਈ ਫਿਰ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਵਧੀਆ ਲੱਗੀ ਤਾਂ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਓਕੇ ਬਾਏ ਬਾਏ, ਰੱਬ ਰਾਖਾ।